ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਇਸ ਵੇਲੇ ਮੈਂ ਖੜਾ ਹਾਂ ਗੁਰਦੁਆਰਾ ਚਰਨ ਕਮਲ ਸਾਹਿਬ ਜਸਰੋਟਾ ਕਠੂਆ ਦੇ ਇਲਾਕੇ ਦੇ ਵਿੱਚ, ਜਿੱਥੇ ਕਿ ਅੱਜ ਇੱਕ ਬਹੁਤ ਵੱਡਾ ਕਠੂਆ ਦੇ ਨੌਜਵਾਨਾਂ ਵੱਲੋਂ ਇੱਕ ਫੈਸਲਾ ਲਿਆ ਗਿਆ, ਜਿਹਦੇ ਵਿੱਚ ਆਮ ਤੌਰ ਤੇ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀਂ 4 ਨਵੰਬਰ ਨੂੰ ਇੱਕ ਸਿੱਖ ਨੌਜਵਾਨ ਸਭਾ ਜੰਮੂ ਕਸ਼ਮੀਰ ਦਾ ਗਠਨ ਹੋਇਆ ਸੀ, ਜਿਹਦੇ ਵਿੱਚ ਪੰਥਕ ਕਾਰਜਾਂ ਨੂੰ ਕਰਨ ਦੇ ਲਈ ਉਚੇਚੇ ਤੌਰ ਤੇ ਨੌਜਵਾਨ ਇਕੱਠੇ ਹੋਏ ਸੀ ਔਰ ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਸਾਰਾ ਖੁਲਾਸਾ ਕੀਤਾ ਗਿਆ ਸੀ ਕਿ ਇਹ ਸਿੱਖ ਨੌਜਵਾਨ ਸਭਾ ਜੰਮੂ ਅਤੇ ਕਸ਼ਮੀਰ ਪੂਰੇ ਜੰਮੂ ਕਸ਼ਮੀਰ ਦੇ ਵਿੱਚ ਕੰਮ ਕਰੇਗੀ, ਨਾ ਕਿ ਸਿਰਫ ਕਿਸੇ ਇੱਕ ਜਗ੍ਹਾ ਦੇ ਵਿੱਚ। ਪੂਰੇ ਜੰਮੂ ਕਸ਼ਮੀਰ ਦੇ ਵਿੱਚ ਕੰਮ ਕਰਨ ਦੀ ਉਸ ਗੱਲ ਨੂੰ ਅੱਗੇ ਚਾੜ੍ਹਦੇ ਹੋਏ, ਅੱਗੇ ਨੇਪਰੇ ਚਾੜ੍ਹਦੇ ਹੋਏ ਅੱਜ ਤੁਹਾਡੇ ਸਾਹਮਣੇ ਇਹ ਜਿਹੜੀ ਵੀਡੀਓ ਮੇਰੇ ਤੋਂ ਬਾਅਦ ਚੱਲੇਗੀ, ਅੱਜ ਜੰਮੂ ਕਸ਼ਮੀਰ ਦੀ ਉਸ ਸਿੱਖ ਨੌਜਵਾਨ ਸਭਾ ਨੇ ਆਪਣਾ ਇੱਕ ਹੋਰ ਕਠੂਆ ਦੇ ਵਿੱਚ ਜਿਹੜਾ ਹੈ ਉਹ ਸਿੱਖ ਨੌਜਵਾਨ ਸਭਾ ਜੰਮੂ ਕਸ਼ਮੀਰ ਦਾ ਇੱਕ ਹੋਰ ਪੱਖ ਜਿਹੜਾ ਹੈ ਸਾਹਮਣੇ ਲੈ ਕੇ ਆਉਂਦਾ ਹੈ, ਜਿਹਦੇ ਅਹੁਦੇਦਾਰ ਅਤੇ ਜਿਹੜੇ ਵੀ ਵੀਰ ਨੇ ਸੇਵਾ ਕਰਨ ਵਾਲੇ ਉਹ ਅੱਜ ਸਾਹਮਣੇ ਆਏ ਨੇ। ਆਓ ਸੁਣਦੇ ਹਾਂ ਉਹਨਾਂ ਦੇ ਵਿਚਾਰ ਅਤੇ ਅਰਦਾਸਾਂ ਸੋਧ ਕੇ ਇਹਨਾਂ ਨੇ ਉਹ ਪੰਜ ਜਿਹੜੇ ਵੀਰ ਨੇ ਉਹ ਥਾਪੇ ਨੇ। ਹੁਣ ਸਿੱਖ ਨੌਜਵਾਨ ਸਭਾ ਜੰਮੂ ਕਸ਼ਮੀਰ ਦਾ ਇੱਕ ਹੋਰ ਵਿੰਗ ਜਿਹੜਾ ਕਿ ਕਠੂਆ ਦੇ ਵਿੱਚ ਅੱਜ ਤੋਂ ਸ਼ੁਰੂ ਹੋ ਚੁੱਕਿਆ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਹੋਰ ਕਿਹੜੀ-ਕਿਹੜੀ ਜਗ੍ਹਾ ਦੇ ਵਿੱਚ ਸਿੱਖ ਨੌਜਵਾਨ ਸਭਾ ਜੰਮੂ ਅਤੇ ਕਸ਼ਮੀਰ ਆਪਣੇ ਇਹਨਾਂ ਵਿੰਗਸ ਨੂੰ ਲੈ ਕੇ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਾਰੇ ਹੀ ਜਾਣੂ ਹੋ, 4 ਨਵੰਬਰ 2025 ਨੂੰ ਇੱਕ ਐਸੀ ਸੰਸਥਾ ਦਾ ਗਠਨ ਹੋਇਆ ਜੋ ਕਿ ਪੰਥਕ ਏਕਤਾ ਅਤੇ ਪੰਥਕ ਵਿਚਾਰਧਾਰਾ ਔਰ ਰਹਿਤ ਮਰਿਆਦਾ ਦੇ ਅਨੁਸਾਰ ਚੱਲਣ ਦਾ ਇੱਕ ਬੀੜਾ ਜਿਹਨੇ ਉਠਾਇਆ ਸੀ ਔਰ ਉਸ ਸੰਸਥਾ ਦਾ ਨਾਂ ਸੀ ਸਿੱਖ ਨੌਜਵਾਨ ਸਭਾ ਜੰਮੂ ਅਤੇ ਕਸ਼ਮੀਰ।
ਉਸ ਸੰਸਥਾ ਦਾ ਉਸ ਦਿਨ 4 ਨਵੰਬਰ 2025 ਨੂੰ ਗਠਨ ਹੋਇਆ ਤੇ ਉਸੇ ਦਿਨ ਜਿਹੜਾ ਸਾਡਾ ਸੰਕਲਪ ਪੱਤਰ ਸੀ, ਯਾਨੀ ਕਿ ਜਿਹੜਾ ਸਾਡਾ ਮੈਮੋਰੈਂਡਮ ਆਫ ਐਸੋਸੀਏਸ਼ਨ ਤੇ ਨਾਲ ਹੀ ਜਿਹੜਾ ਸਾਡਾ ਆਰਟੀਕਲ ਆਫ ਐਸੋਸੀਏਸ਼ਨ, ਜੋ ਕਿ ਸਾਡੇ ਮੈਗਨਾ ਕਾਰਟਾ ਸੀਗੇ, ਉਹਦੇ ਵਿੱਚ ਸਾਰਿਆਂ ਨੇ ਹੀ, ਸਾਰੇ ਹੀ ਵੀਰਾਂ ਨੇ ਇਹ ਡਿਸਾਈਡ ਕੀਤਾ ਸੀ ਕਿ ਹਰ ਇੱਕ ਡਿਸਟ੍ਰਿਕਟ ਵਿੱਚ ਅਸੀਂ ਸਿੱਖ ਨੌਜਵਾਨ ਸਭਾ J&K ਦੀ ਡਿਸਟ੍ਰਿਕਟ ਕਮੇਟੀਜ਼ ਜਿਹੜੀਆਂ ਨੇ ਉਹ ਬਣਾਵਾਂਗੇ, ਉਹਨਾਂ ਦੀ ਸਥਾਪਨਾ ਜਿਹੜੀ ਹੈ ਅਸੀਂ ਕਰਾਂਗੇ। ਇਸੇ ਲੜੀ ਵਿੱਚ ਕਾਫੀ ਵਿਚਾਰ ਵਿਮਰਸ਼ ਅਤੇ ਸਿੱਖ ਨੌਜਵਾਨ ਸਭਾ J&K ਦੇ ਮੈਮੋਰੈਂਡਮ ਆਫ ਐਸੋਸੀਏਸ਼ਨ ਅਤੇ ਆਰਟੀਕਲ ਆਫ ਐਸੋਸੀਏਸ਼ਨ ਦੇ ਉੱਪਰ ਡਿਸਕਸ਼ਨ ਤੋਂ ਬਾਅਦ ਅੱਜ ਇਹ ਤੁਹਾਨੂੰ ਦੱਸਣ ਵਿੱਚ ਬਹੁਤ ਹੀ ਫਖਰ ਅਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਸਿੱਖ ਨੌਜਵਾਨ ਸਭਾ J&K ਦੀ ਡਿਸਟ੍ਰਿਕਟ ਕਠੂਆ ਕਮੇਟੀ ਦਾ ਗਠਨ ਜੋ ਹੈ ਉਹ ਕਰ ਲਿਆ ਹੈ।
ਥੋੜਾ ਹੱਥ ਪਿੱਛੇ ਕਰਿਓ।
ਇਸ ਡਿਸਟ੍ਰਿਕਟ ਕਮੇਟੀ ਦੇ ਜਿਹੜੇ ਮੁੱਖ ਸੇਵਾਦਾਰ ਹੋਣਗੇ, ਉਹ ਸਰਦਾਰ ਲਖਵਿੰਦਰ ਸਿੰਘ ਜੀ ਹੋਣਗੇ। ਨਾਲ ਹੀ ਉਹਨਾਂ ਨਾਲ ਚਾਰ ਮੈਂਬਰੀ ਕਮੇਟੀ, ਚਾਰ ਮੈਂਬਰਸ ਹੋਰ ਵੀ ਹੈਗੇ ਨੇ, ਜਿਨ੍ਹਾਂ ਬਾਰੇ ਮੈਂ ਗੁਜ਼ਾਰਿਸ਼ ਕਰਾਂਗਾ ਕਿ ਲਖਵਿੰਦਰ ਸਿੰਘ ਜੀ ਆਪੇ ਹੀ ਆਪ ਜੀ ਨੂੰ ਰੂਬਰੂ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਆਓ ਸਾਰੇ ਮਿਲ ਕੇ ਗੁਰੂ ਦੇ ਵੱਲੋਂ ਬਖਸ਼ੀ ਫਤਿਹ ਨੂੰ ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਜੀ ਦੇ ਵੱਲੋਂ ਅੱਜ ਜੋ ਇਹ ਮਾਣ ਸਤਿਕਾਰ ਮਿਲਿਆ, ਉਹਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਮੇਰੇ ਆਏ ਹੋਏ ਵੀਰ ਜੰਮੂ ਤੋਂ ਅਤੇ ਆਪਣੇ ਲੋਕਲ ਵੀਰਾਂ ਦੇ ਵੱਲੋਂ ਵੀ ਅੱਜ ਜੋ ਮਾਣ ਸਤਿਕਾਰ ਮਿਲਿਆ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਪਰਮਾਤਮਾ ਤਾਂ ਇਹ ਸ਼ੁਰੂ ਤੋਂ ਹੀ ਮੇਰੇ ਕੋਲੋਂ ਸੇਵਾਵਾਂ ਲੈਂਦੇ ਆ ਰਹੇ ਨੇ ਤੇ ਅੱਜ ਜੋ ਮਾਣ ਸਤਿਕਾਰ ਮੈਨੂੰ ਮਿਲਿਆ ਹੈ, ਸਿੱਖ ਨੌਜਵਾਨ ਸਭਾ ਜੰਮੂ ਕਸ਼ਮੀਰ ਡਿਸਟ੍ਰਿਕਟ ਕਠੂਆ ਤੋਂ ਮੈਨੂੰ ਮੇਰੇ ਵੀਰਾਂ ਦੇ ਵੱਲੋਂ ਜੋ ਅੱਜ ਇਹ ਅਹੁਦਾ ਮਿਲਿਆ ਹੈ, ਮੈਂ ਉਮੀਦ ਕਰਦਾ ਹਾਂ ਕਿ ਜਿਸ ਤਰ੍ਹਾਂ ਸੇਵਾ ਨਿਭਾਉਂਦਾ ਆ ਰਿਹਾ ਹਾਂ, ਅੱਗੇ ਵੀ ਵੱਧ ਚੜ੍ਹ ਕੇ ਇਸ ਤੋਂ ਵੀ ਜ਼ਿਆਦਾ ਆਪਣੇ ਸਮਾਜ ਦੀ, ਇਨਸਾਨੀਅਤ ਦੀ, ਆਪਣੀ ਕਮਿਊਨਿਟੀ ਦੀ ਸੇਵਾ ਇਸੇ ਤਰ੍ਹਾਂ ਨਿਭਾਉਂਦਾ ਰਵਾਂਗਾ। ਮੇਰੇ ਨਾਲ ਮੇਰੇ ਵੀਰ ਰਮਿੰਦਰ ਸਿੰਘ ਜੀ ਮੁੱਖ ਸੇਵਾਦਾਰ, ਆਪਣੇ ਵਾਈਸ ਪ੍ਰੈਜ਼ੀਡੈਂਟ ਹਨ, ਇਹਨਾਂ ਨਾਲ ਵੀ ਗੱਲਬਾਤ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦਾਸ ਦੇ ਪਿੱਛੇ ਇਹ ਇਤਿਹਾਸਿਕ ਸਥਾਨ ਦੇ ਦਰਸ਼ਨ ਕਰ ਰਹੇ ਹੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ ਤੇ ਮਹਾਰਾਜ ਦਾ ਜਿਹੜਾ ਮੁੱਖ ਫਲਸਫਾ ਹੀ ਉਹ ਸੇਵਾ ਹੈ। ਤੇ ਅੱਜ ਇਹ ਜੰਮੂ ਦਵਾਈ ਕੋਰ ਜਿਹੜੀ ਕਮੇਟੀ ਹੈ, ਇਹਨਾਂ ਨੇ ਦਾਸ ਦੀ ਝੋਲੀ ਸੇਵਾ ਬਖਸ਼ ਕੇ ਇਹ ਸਿੱਧ ਕਰ ਦਿੱਤਾ ਹੈ ਕਿ ਇਹ ਸਥਾਨ ਨੂੰ ਜੋ ਚਰਨ ਛੋਹ ਪ੍ਰਾਪਤ ਹੈ, ਉਸੇ ਹੀ ਫਲਸਫੇ ਤੇ ਚੱਲਣ ਦੀ ਮਤ ਬੁੱਧੀ ਬਖਸ਼ ਕੇ ਜਾ ਰਹੇ ਹਨ। ਦਾਸ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਧੰਨਵਾਦੀ ਕਰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੇ ਓਟ ਆਸਰਾ ਲੈ ਕੇ ਜਿਹੜੀ ਜੰਮੂ ਕਸ਼ਮੀਰ ਨੌਜਵਾਨ ਸਭਾ ਜਿਹੜੀ ਪਹਿਲਾਂ ਬਣੀ ਸੀ ਜੰਮੂ ਦੇ ਵਿੱਚ, ਅੱਜ ਕਠੂਆ ਦੇ ਵਿੱਚ ਵੀ ਸਾਡੇ ਵੀਰਾਂ ਦੀ ਅੱਜ ਇਕੱਤਰ ਕਰਕੇ ਇੱਕ ਕਮੇਟੀ ਜਿਹੜੀ ਕਠੂਆ ਦੇ ਵਿੱਚ ਗਠਨ ਕੀਤਾ ਗਿਆ, ਉਸ ਦੇ ਵਿੱਚ ਦਾਸ ਨੂੰ ਜਨਰਲ ਸਕੱਤਰ ਦਾ, ਜਿਹੜਾ ਸੇਵਾਦਾਰ ਦਾ ਕੰਮ ਸੌਂਪਿਆ ਹੈ। ਮੈਂ ਉਮੀਦ ਕਰਦਾ ਹਾਂ ਕਿ ਜਿਹੜੀ ਪਹਿਲਾਂ ਜਿੱਦਾਂ ਸੇਵਾ ਚੱਲਦੀਆਂ ਪਈ ਸੀ, ਉਸ ਤੋਂ ਵੱਧ ਚੜ੍ਹ ਕੇ ਵੀ ਸੇਵਾ ਦੇ ਵਿੱਚ ਹਾਜ਼ਰੀ ਭਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Sikh Noujwan Sabha Jammu ਅਤੇ ਕਸ਼ਮੀਰ ਦੀ, ਜਿਵੇਂ ਵੀਰ ਜੀ ਨੇ ਦੱਸਿਆ ਕਿ 4 ਨਵੰਬਰ 2025 ਨੂੰ ਗਠਨ ਹੋਇਆ। ਕੇਂਦਰੀ ਸੰਸਥਾ ਦੇ ਤਹਿਤ ਉਹਨਾਂ ਦੇ ਹੀ ਬਾਈ ਲਾਜ਼ ਦੇ ਅਨੁਸਾਰ ਅੱਜ ਸਿੱਖ ਨੌਜਵਾਨ ਸਭਾ ਕਠੂਆ ਦੀ ਕਮੇਟੀ ਦਾ ਗਠਨ ਹੋਇਆ, ਜਿਸ ਦਾ ਮੁੱਖ ਸੇਵਾਦਾਰ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਜੀ ਬੰਪੀ ਨੂੰ ਬਣਾਇਆ ਗਿਆ। ਮੀਤ ਪ੍ਰਧਾਨ ਸਾਡੇ ਸਰਦਾਰ ਅਮਰਿੰਦਰ ਸਿੰਘ ਜੀ ਬਣੇ, ਜਨਰਲ ਸਕੱਤਰ ਸਰਦਾਰ ਮਲਕੀਤ ਸਿੰਘ ਜੀ, ਖਜ਼ਾਨਚੀ ਸਰਦਾਰ ਹਰਜੀਤ ਸਿੰਘ ਜੀ ਤੇ ਜੁਆਇੰਟ ਸਕੱਤਰ ਸਰਦਾਰ ਹੀਰਾ ਸਿੰਘ ਜੀ ਨੂੰ ਥਾਪਿਆ ਗਿਆ। ਅਸੀਂ ਜੰਮੂ ਦੇ ਜਿਹੜੇ ਵੀਰ ਇਸ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਆਏ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਆ ਕੇ ਵਿਚਾਰਾਂ ਕਰਨ ਦੇ ਤਹਿਤ ਬਾਅਦ ਇਹ ਕਮੇਟੀ ਦਾ ਗਠਨ ਕੀਤਾ। ਕਠੂਆ ਦੀ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ ਇਹ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦੱਸੇ ਹੋਏ ਰਸਤੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਇਹਨਾਂ ਦੇ ਜਿਹੜੇ ਵੀ ਏਜੰਡੇ ਹਨ, ਉਹਨਾਂ ਤਹਿਤ ਸਾਰੇ ਨੌਜਵਾਨ ਜਿਹੜੇ ਵੀਰ ਹਨ, ਉਹ ਕੰਮ ਵੀ ਕਰਨਗੇ ਤੇ ਪੰਥਕ ਏਕਤਾ ਕਾਇਮ ਕਰਦੇ ਹੋਏ ਪੰਥਕ ਮਸਲਿਆਂ 'ਚ ਹਮੇਸ਼ਾ ਸੰਘਰਸ਼ ਕਰਨ ਲਈ ਤਿਆਰ ਬਰ ਤਿਆਰ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।